ਬੁਰੀ ਨਜ਼ਰ ਵਾਲੇ, ਤੇਰਾ ਮੂੰਹ ਕਾਲਾ।
ਇਸ ਵੀਡੀਓ ਵਿੱਚ ਫਾਈਲ ਦਾ ਨਾਮ Unicode ਵਿੱਚ ਲਿਖਣ ਸੰਬੰਧੀ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਇਸ ਸੰਬੰਧੀ ਗੱਲ ਕੀਤੀ ਜਾਵੇਗੀ। ਉਮੀਦ ਹੈ ਕਿ ਹੁਣ ਤੱਕ ਤੁਸੀਂ Punjabi Unicode ਲਿਖਣਾ ਸਿੱਖ ਗਏ ਹੋਵੋਗੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇੱਥੇ ਇਸ ਲਿਖਤ ਦਾ ਸਿਰਲੇਖ ਨਹੀਂ ਹੈ, ਇਹ ਜਾਣਬੁੱਝ ਕੇ ਇਦਾਂ ਕੀਤਾ ਹੈ। ਮੰਨ ਲਓ ਤੁਸੀਂ ਇਸ ਫਾਈਲ ਨੂੰ ਸੇਵ ਕਰਨਾ ਚਾਹੁੰਦੇ ਹੋ ਤਾਂ ਪ੍ਰੋਗਰਾਮ ਖੁਦ ਨਾਮ ਸੰਬੰਧੀ ਸੁਝਾਅ ਦੇਵੇਗਾ, ਪਰ ਇੱਡਾ ਲੰਬਾ ਨਾਮ ਰੱਖਣਾ ਸਹੀ ਨਹੀਂ ਹੈ। ਸਹੀ ਕਿਉਂ ਨਹੀਂ ਹੈ, ਇਸ ਸੰਬੰਧੀ ਅੱਗੇ ਜਾ ਕੇ ਜਾਣਕਾਰੀ ਦੇਵਾਂਗੇ। ਮੁੱਕਦੀ ਗੱਲ ਹੈ ਕਿ ਹਮੇਸ਼ਾ ਆਪਣੀ ਲਿਖਤ ਨੂੰ ਸੇਵ ਕਰਨ ਤੋਂ ਪਹਿਲਾਂ ਉਸ ਦਾ ਸਿਰਲੇਖ ਜ਼ਰੂਰ ਰੱਖੋ। ਹੁਣ ਤੁਸੀਂ ਸੇਵ ਕਰ ਸਕਦੇ ਹੋ। ਆਓ ਹੁਣ ਲੰਬੇ ਨਾਮ ਰੱਖਣ ਤੇ ਕੀ ਸਮੱਸਿਆ ਆ ਸਕਦੀ ਹੈ, ਇਸ ਸੰਬੰਧੀ ਗੱਲ ਕਰੀਏ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਗਲਤੀ ਨਾਲ ਇਹ ਏਡਾ ਵੱਡਾ ਨਾਮ ਰੱਖਿਆ ਗਿਆ ਇੱਕ ਫਾਈਲ ਦਾ, ਕਿਉਂਕਿ ਇਸ ਫਾਈਲ ਦਾ ਸਿਰਲੇਖ ਕੋਈ ਨਹੀਂ ਸੀ, ਇਸੇ ਕਰਕੇ ਪ੍ਰੋਗਰਾਮ ਨੇ ਖੁਦ ਸੁਝਾਅ ਦਿੱਤਾ ਨਾਮ ਰੱਖਣ ਲਈ ਅਤੇ ਮੈਂ ਓਕੇ ਕਰ ਦਿੱਤਾ। ਹੁਣ ਇਹ ਫਾਈਲ ਨਾ ਤਾਂ ਖੁੱਲ ਰਹੀ ਹੈ ਅਤੇ ਨਾ ਹੀ ਮਿਟਾਈ ਜਾ ਸਕਦੀ ਹੈ, ਇਸ ਨਾਲ ਕੋਈ ਵੀ ਛੇੜਖਾਨੀ ਨਹੀਂ ਕੀਤੀ ਜਾ ਸਕਦੀ। ਜਿਵੇਂ ਕਿ ਦੇਖ ਸਕਦੇ ਹੋ ਕਿ ਸੱਜਾ ਬਟਨ ਤੇ ਵੀ ਬਹੁਤਾ ਕੁਝ ਦਿਖਾਈ ਨਹੀਂ ਦੇ ਰਿਹਾ। ਜੇਕਰ ਇਸ ਨੂੰ ਖੋਲ੍ਹਣ ਲਈ ਕਿਹਾ ਜਾਵੇਗਾ ਤਾਂ ਖੁੱਲਦੀ ਵੀ ਨਹੀਂ, ਕੁਝ ਵੀ ਨਹੀਂ ਕੀਤਾ ਜਾ ਸਕਦਾ, ਨਾ ਮਿਟਾਈ ਜਾ ਸਕਦੀ ਹੈ। ਇਸ ਦੇ ਉਲਟ ਜੇਕਰ ਕਿਸੇ ਹੋਰ ਆਮ ਸਧਾਰਨ ਫਾਈਲ ਦਾ ਸੱਜਾ ਬਟਨ ਦੱਬੋਗੇ ਤਾਂ ਕਈ ਕੁਛ ਹੀ ਸਭ ਕੁਝ ਕੀਤਾ ਜਾ ਸਕਦਾ, ਮਿਟਾਈ ਵੀ ਜਾ ਸਕਦੀ ਹੈ, ਖੋਲ੍ਹੀ ਵੀ ਜਾ ਸਕਦੀ ਹੈ ਤੇ ਪ੍ਰਿੰਟ ਵੀ ਕੀਤੀ ਜਾ ਸਕਦੀ ਹੈ। ਸੋ ਜੇਕਰ ਤੁਸੀਂ ਫਾਈਲਾਂ ਦਾ ਨਾਮ Punjabi Unicode ਵਿੱਚ ਰੱਖਦੇ ਹੋ ਤਾਂ ਬਹੁਤੇ ਲੰਬੇ ਨਾਮ ਨਾ ਰੱਖੋ। ਦੂਸਰੀ ਜੋ ਧਿਆਨ ਰੱਖਣ ਯੋਗ ਗੱਲ ਹੈ ਕਿ ਤੁਸੀਂ ਵਿੰਡੋਜ਼ ਅਤੇ ਆਫਿਸ ਪ੍ਰੋਗਰਾਮਾਂ ਫਾਈਲਾਂ ਦੇ ਨਾਮ ਹੀ Punjabi Unicode ਵਿੱਚ ਰੱਖੋ, ਭਾਵ ਵਿਨਵਰਡ ਜਾਂ ਐਕਸਲ ਜਾਂ ਵਰਡਪੈਡ ਐਡੀਟਰ ਵਗੈਰਾ। ਮੁੱਕਦੀ ਗੱਲ, ਜਿਹੜੀਆਂ ਫਾਈਲਾਂ ਸਿਰਫ ਉਸ ਸੰਬੰਧਿਤ ਪ੍ਰੋਗਰਾਮ ਵਿੱਚ ਹੀ ਖੋਲ੍ਹੀਆਂ ਜਾ ਸਕਦੀਆਂ ਹੋਣ, ਉਹਨਾਂ ਦੇ ਹੀ ਨਾਮ ਤੁਸੀਂ Punjabi Unicode ਦੇ ਵਿੱਚ ਰੱਖੋ। ਫੋਟੋਸ ਜਾਂ ਵੀਡੀਓਸ ਫਾਈਲਾਂ ਜਿਨ੍ਹਾਂ ਦਾ ਨਾਮ Punjabi Unicode ਵਿੱਚ ਰੱਖਿਆ ਗਿਆ ਹੈ, ਗੈਰ ਵਿੰਡੋਜ਼ ਫੋਟੋਜ਼ ਜਾਂ ਵੀਡੀਓਜ਼ ਪਲੇਅਰ ਉਹਨਾਂ ਫਾਈਲਾਂ ਨੂੰ ਚਲਾ ਤਾਂ ਦੇਣਗੇ, ਪਰ ਜਿਨ੍ਹਾਂ ਗੈਰ ਵਿੰਡੋਜ਼ ਪ੍ਰੋਗਰਾਮਾਂ ਨਾਲ ਫੋਟੋਜ਼ ਜਾਂ ਵੀਡੀਓਜ਼ ਤਿਆਰ ਕੀਤੀਆਂ ਜਾਂਦੀਆਂ ਉਹ ਸ਼ਾਇਦ ਨਾ ਚਲਾਉਣ। ਇਸ ਕਰਕੇ ਫੋਟੋ ਜਾਂ ਵੀਡੀਓਜ਼ ਦਾ ਫਾਈਲਾਂ ਦਾ ਨਾਮ ਜੇਕਰ Punjabi Unicode ਵਿੱਚ ਨਾ ਰੱਖਿਆ ਜਾਵੇ ਤਾਂ ਚੰਗਾ ਹੈ।
ਫਾਈਲਾਂ ਦਾ ਨਾਮ Punjabi Unicode ਵਿੱਚ ਰੱਖਣ ਦੇ ਫਾਇਦੇ ਦੀ ਗੱਲ ਕਰਨ ਤੋਂ ਪਹਿਲਾਂ ਇੱਕ ਸਮੱਸਿਆ ਦੇ ਬਾਰੇ ਗੱਲ ਕਰ ਲਈਏ, ਜੋ ਕਿ ਗੈਰ ਵਿੰਡੋਜ਼ ਪ੍ਰੋਗਰਾਮ ਸੰਬੰਧੀ ਆਉਂਦੀ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਫਾਈਲਾਂ ਦਾ ਨਾਮ Punjabi Unicode ਵਿੱਚ ਰੱਖਿਆ ਗਿਆ ਹੈ। ਹੁਣ ਇਸ ਨੂੰ ਤੁਸੀਂ ਜੇਕਰ ਪੈਕੇਟ ਬਣਾ ਕੇ ਜ਼ਿਪ ਕਰਕੇ ਕਿਸੇ ਦੋਸਤ ਜਾਂ ਸਹੇਲੀ ਨੂੰ ਭੇਜਣਾ ਚਾਹੁੰਦੇ ਹੋ ਤਾਂ ਇਹ ਜ਼ਿਪ ਨਹੀਂ ਹੋਵੇਗਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਸੂਚਨਾ ਆਈ ਹੈ ਕਿ ਇਹ ਸੰਭਵ ਨਹੀਂ ਹੈ। ਉਹ ਇਸ ਕਰਕੇ ਕਿ ਇਹ ਵਿਨਸਿਪ ਪ੍ਰੋਗਰਾਮ Punjabi Unicode ਨੂੰ ਸਹਿਯੋਗ ਨਹੀਂ ਦਿੰਦਾ। ਇਸ ਕਰਕੇ ਗੈਰ ਵਿੰਡੋਜ਼ ਪ੍ਰੋਗਰਾਮ ਜਿਹੜੇ Unicode ਨੂੰ ਸਹਿਯੋਗ ਨਹੀਂ ਦਿੰਦੇ ਹੈ, ਉਹਨਾਂ ਨਾਲ ਕੋਈ ਕਾਰਵਾਈ ਕਰਨੀ ਸੰਭਵ ਨਹੀਂ ਹੈ। ਹੁਣ ਫਾਇਦੇ ਦੀ ਗੱਲ ਕਰਦੇ ਹਾਂ। ਫਾਈਲਾਂ ਦਾ ਨਾਮ Punjabi Unicode ਵਿੱਚ ਰੱਖਣ ਦਾ ਫਾਇਦਾ ਇਹ ਹੈ ਕਿ ਇਹ ਇੰਗਲਿਸ਼ ਜਾਂ ਡੱਚ ਵਾਂਗ ਸਾਰੇ ਸਹੂਲਤਾਂ ਦਿੰਦਾ ਹੈ। ਤੁਸੀਂ ਇਹਨਾਂ ਫਾਈਲਾਂ ਨੂੰ ਤਰਤੀਬਵਾਰ ਵੀ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਊੜਾ ਐੜਾ, ਇਹ ਐੜਾ ਕੰਨਾ ਤੇ ਐੜਾ ਕੰਨਾ ਉੱਪਰ ਥੱਲੇ ਹੈ। ਜਿਵੇਂ ਕਿ ਇੱਥੇ ਈੜੀ ਸਿਹਾਰੀ ਵਾਲੀ ਹੈ, ਫਿਰ ਈੜੀ ਬਿਹਾਰੀ ਵਾਲੀ। ਸੋ ਇਹ ਇਸੇ ਤਰ੍ਹਾਂ ਤੁਸੀਂ ਨਾਮ ਵੀ ਤਰਤੀਬਵਾਰ ਕਰ ਸਕਦੇ ਹੋ। Unicode ਹਰ ਉਹ ਸਹੂਲਤ ਦਿੰਦੀ ਹੈ ਜੋ ਇੰਗਲਿਸ਼ ਜਾਂ ਡੱਚ ਵਿੱਚ ਸੰਭਵ ਹੈ। ਇਹ ਇੱਕ ਫਾਇਦਾ ਹੈ। ਹੁਣ ਅਗਲੇ ਫਾਇਦੇ ਦੀ ਗੱਲ ਕਰਦੇ ਹਾਂ। ਤੁਸੀਂ ਜੇਕਰ Punjabi Unicode ਵਿੱਚ ਫਾਈਲਾਂ ਦਾ ਨਾਮ ਰੱਖਿਆ ਹੈ ਤਾਂ ਫਾਈਲਾਂ ਲੱਭਣ ਵਿੱਚ ਵੀ ਸਹੂਲਤ ਹੁੰਦੀ ਹੈ। ਜਿਸ ਫੋਲਡਰ ਵਿੱਚ ਤੁਸੀਂ ਫਾਈਲਾਂ ਰੱਖੀਆਂ ਹਨ, ਉਸ ਫੋਲਡਰ ਨੂੰ ਕਲਿੱਕ ਕਰਕੇ ਤੁਸੀਂ ਦੋ ਇਕੱਠੇ ਬਟਨ ਦੱਬੋ। ਹੁਣ ਫਾਈਲ ਲੱਭਣ ਲਈ ਕਲਿੱਕ ਕਰੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਵੀਡੀਓ ਟ੍ਰੇਨਿੰਗ ਫੋਲਡਰ ਆ ਗਿਆ ਹੈ। ਹੁਣ ਇਸ ਵਿੱਚ ਹੀ ਫਾਈਲ ਲੱਭੀ ਜਾ ਸਕਦੀ ਹੈ। ਇਹ ਇੱਕ ਆਸਾਨੀ ਰਹੇਗੀ। ਇੱਥੇ ਮੰਨ ਲਓ ਕਿ ਤੁਸੀਂ ਇੱਕ ਫਾਈਲ ਲੱਭਣੀ ਹੈ, ਸਿਰਫ ਫਾਈਲ ਦਾ ਇੱਕ ਸ਼ਬਦ ਤੁਹਾਨੂੰ ਚੇਤੇ ਹੈ, ਉਹ ਲਿਖ ਦਿਓ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਫਾਈਲ ਲੱਭੀ ਗਈ। ਕਈ ਵਾਰ Punjabi ਸ਼ਬਦਾਂ ਨੂੰ ਇੰਗਲਿਸ਼ ਵਿੱਚ ਲਿਖਣ ਦਾ ਵੱਖਰੇ ਵੱਖਰੇ ਢੰਗ ਤਰੀਕੇ ਨਾਲ ਲਿਖਿਆ ਜਾਂਦਾ ਹੈ। ਇਸ ਕਰਕੇ Punjabi ਵਿੱਚ ਤੁਹਾਨੂੰ ਪਤਾ ਹੀ ਹੁੰਦਾ ਹੈ ਕਿ ਵੀ ਇੱਕੋ ਤਰੀਕੇ ਨਾਲ ਲਿਖਿਆ ਗਿਆ ਹੈ। ਸੋ ਇੱਕ ਫਾਈਲ ਲੱਭਣ ਵਿੱਚ ਆਸਾਨੀ ਰਹਿੰਦੀ ਹੈ। ਜੇਕਰ ਤੁਹਾਡੇ ਫਾਈਲ ਦੀ ਵਿਚਲੀ ਲਿਖਤ ਵੀ Unicode ਦੇ ਵਿੱਚ ਹੈ ਤਾਂ ਤੁਸੀਂ ਨਾ ਸਿਰਫ ਫਾਈਲਾਂ ਦੇ ਨਾਮ ਨਾਲ ਹੀ ਖੋਜ ਕਰ ਸਕਦੇ ਹੋ, ਬਲਕਿ ਵਿਚਲੀ ਲਿਖਤ ਵਾਲੇ ਸ਼ਬਦਾਂ ਨਾਲ ਵੀ ਲੱਭ ਸਕਦੇ ਹੋ। ਜਿਵੇਂ ਕਿ ਇਸ ਫਾਈਲ ਵਿਚਲੀ ਲਿਖਤ ਵਿੱਚ ਸ਼ਬਦ ਆਉਂਦਾ ਹੈ ਕਬੀਲੇ। ਹੁਣ ਇਸ ਫਾਈਲ ਦਾ ਨਾਮ ਹੈ ਨਾ ਵੱਧ ਨਾ ਘੱਟ ਸਿਰਫ Jatt. ਇਹ ਉਹ ਫਾਈਲ ਹੈ। ਹੁਣ ਮੰਨ ਲਓ ਕਿ ਤੁਹਾਨੂੰ ਇਸ ਫਾਈਲ ਦਾ ਨਾਮ ਚੇਤੇ ਭੁੱਲ ਗਿਆ ਹੈ, ਪਰ ਤੁਹਾਨੂੰ ਇਸ ਵਿਚਲੀ ਲਿਖਤ ਵਾਲੇ ਸ਼ਬਦ ਦਾ ਚੇਤਾ ਹੈ ਕਿ ਇਸ ਫਾਈਲ ਵਿਚਲੀ ਲਿਖਤ ਵਿੱਚ ਇੱਕ ਸ਼ਬਦ ਆਉਂਦਾ ਹੈ ਕਬੀਲੇ। ਤੁਸੀਂ ਇਸ ਕਬੀਲੇ ਸ਼ਬਦ ਨਾਲ ਵੀ ਇਸ ਫਾਈਲ ਨੂੰ ਲੱਭ ਸਕਦੇ ਆ। ਆਓ ਦੇਖੀਏ ਕਿਵੇਂ। ਇਸ ਵਾਰ ਖੋਜ ਸ਼ਬਦ ਉੱਪਰਲੇ ਹਿੱਸੇ ਵਿੱਚ ਨਹੀਂ ਲਿਖਣਾ, ਬਲਕਿ ਦੂਸਰੇ ਹਿੱਸੇ ਵਿੱਚ ਲਿਖਣਾ ਹੈ। ਇੱਥੇ ਵੈਸੇ ਹੀ ਤੁਹਾਡੀ ਜਾਣਕਾਰੀ ਲਈ ਇੱਕ ਗੱਲ ਦੱਸ ਦਈਏ ਕਿ ਜਿਸ ਫਾਈਲ ਨੂੰ ਤੁਸੀਂ ਲੱਭ ਰਹੇ ਹੋ ਉਹ ਫਾਈਲ ਖੁੱਲੀ ਹੋਈ ਨਹੀਂ ਹੋਣੀ ਚਾਹੀਦੀ। ਜੇਕਰ ਫਾਈਲ ਖੁੱਲੀ ਹੈ ਤਾਂ ਇਹ ਨਹੀਂ ਲੱਭ ਸਕੇਗਾ। ਹੁਣ ਖੋਜ ਸ਼ਬਦ ਲਿਖਦੇ ਹਾਂ ਕਬੀਲੇ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਫਾਈਲ ਨਹੀਂ ਲੱਭੀ ਗਈ ਕਿਉਂਕਿ ਇਹ ਫਾਈਲ ਖੁੱਲੀ ਹੈ। ਸੋ ਇਸ ਕਰਕੇ ਤੁਹਾਨੂੰ ਫਾਈਲ ਪਹਿਲਾਂ ਬੰਦ ਕਰਨੀ ਪਵੇਗੀ। ਹੁਣ ਇੱਥੇ ਕੁਝ ਨਿਰਾਸ਼ਾਵਾਦੀ ਅਤੇ ਨਾ ਪੱਕੀ ਸੋਚ ਵਾਲੇ ਕਹਿਣਗੇ ਕਿ ਫਾਈਲ ਜਦ ਖੁੱਲੀ ਹੈ ਤਾਂ ਫਿਰ ਲੱਭਣ ਦੀ ਕੀ ਲੋੜ ਹੈ, ਜੇ ਲੱਭੀ ਹੈ ਤਾਂ ਤਦ ਹੀ ਖੁੱਲੀ ਹੈ, ਕਿ ਪਹਿਲਾਂ ਗਰੀਬੀ ਹਟਾਓ ਬਾਕੀ ਉਸਾਰੂ ਕੰਮ ਬਾਅਦ ਚ। ਇੱਥੇ Jatt ਵੱਲੋਂ ਇਹ ਸਿਰਫ ਤੁਹਾਡੀ ਆਮ ਜਾਣਕਾਰੀ ਵਾਸਤੇ ਇੱਕ ਉਦਾਹਰਨ ਦਿੱਤੀ ਗਈ ਹੈ। ਜੇਕਰ ਫਾਈਲ ਨਹੀਂ ਲੱਭ ਰਹੀ ਤਾਂ ਉਸ ਦਾ ਇਹ ਵੀ ਕਾਰਨ ਹੋ ਸਕਦਾ ਹੈ ਕਿ ਫਾਈਲ ਖੁੱਲੀ ਹੋਵੇ। ਹੁਣ ਦੁਬਾਰਾ ਲੱਭਦੇ ਹਾਂ ਕਬੀਲੇ। ਫਾਈਲ ਬੰਦ ਕਰਨ ਤੋਂ ਬਾਅਦ ਇਹ ਫਾਈਲ ਵਿਚਲੀ ਲਿਸਟ ਵਿਚਲਾ ਸ਼ਬਦ ਰਾਹੀਂ ਵੀ ਫਾਈਲ ਲੱਭ ਸਕੇਗਾ। ਲਿਸਟ ਵਿਚਲੇ ਸ਼ਬਦ ਨਾਲ ਫਾਈਲ ਨੂੰ ਲੱਭਣ ਦਾ ਢੰਗ ਤਰੀਕਾ Unicode ਦਾ ਬਹੁਤ ਹੀ ਲਾਹੇਵੰਦ ਹੈ। ਵੀਡੀਓ ਦੇਖ ਕੇ ਮੇਰਾ ਧੰਨਵਾਦ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ Jatt ਹੋਣ ਦੇ ਨਾਤੇ ਇਹ ਮੇਰਾ ਫਰਜ਼ ਬਣਦਾ ਸੀ। Jatt ਜਦੋਂ ਵੀ ਆਪਣੀ ਮਿਹਨਤ ਤੇ ਪੜ੍ਹਾਈ ਪੱਲਿਓਂ ਪੈਸੇ ਖਰਚ ਕੇ ਆਪਣੇ ਪੈਰਾਂ ਤੇ ਖੜਾ ਹੋਇਆ ਹੈ ਤਾਂ ਉਸਨੇ ਆਪਣੇ ਭਾਈਚਾਰੇ ਨੂੰ ਪਿੱਛੇ ਰੱਖ ਕੇ ਪੰਜਾਬ, ਪੰਜਾਬੀਅਤ ਅਤੇ Punjabi ਦੀ ਗੱਲ ਕੀਤੀ ਹੈ, ਨਾ ਕਿ ਵੱਖਰੇ ਗ੍ਰੰਥ ਜਾਂ ਵੱਖਰੇ ਪੰਥ ਜਾਂ ਸੰਘਰਸ਼ ਕਰੋ ਦਾ ਨਾਅਰਾ ਲਾਇਆ ਹੈ। ਇਸ ਲਈ ਸਤਿ ਸ੍ਰੀ ਅਕਾਲ।
ਓਏ Jatt ਨੂੰ ਸੋਚ ਸਮਝ ਕੇ ਹੱਥ ਪਾਇਓ, ਮੈਂ ਤਾਂ ਭੰਨ ਦੂੰ ਬੁੱਲਾਂ ਨਾਲ ਅਖਰੋਟ।
ਵੈਰੀ ਫਨੀ ਸਰ, ਤੁਸੀਂ ਬਹੁਤ ਹੀ ਮਜ਼ਾਕੀਆ ਕੈਰੈਕਟਰ ਹੋ।
ਮਾਫ ਕਰਨਾ, Jatt ਦੀ ਪਛਾਣ ਉਹਦੇ ਕਰੈਕਟਰ ਤੋਂ ਨਹੀਂ, ਉਹਦੇ ਟਰੈਕਟਰ ਤੋਂ ਹੁੰਦੀ ਆ ਬਾਹਰ ਖੜਾ।
Sir, but.
ਲੋ ਲੋ ਬਸ ਪਾਣੀ ਪਿਆ ਪਿਆ ਮਾਰਤਾ Jatt.
ਸਾਡੀ ਗੱਲ ਸ਼ੇਰਾਂ ਬਘਿਆੜਾਂ ਵਾਲੀ ਗੱਲ, ਸਾਡੇ ਕੋਲੋਂ ਹੋਣੀ ਨੀ ਕਰਾੜਾਂ ਵਾਲੀ ਗੱਲ। ਮਾੜੀ ਨਹੀਂਓ ਆਖਾਂਗੇ ਤੇ ਮਾੜੀ ਨਹੀਂਓ ਜਰਾਂਗੇ। ਓਏ ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ, ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ।